ਬਾਈ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੇ ਉਪ ਰਾਸ਼ਟਰਪਤੀ ਜੇਡੀ ਵੈਂਸ ਦੀ ਮੁਲਾਕਾਤ ਹੋਈ ਯੂਕਰੇਨੀ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਦੇ ਨਾਲ। ਉਹ ਜੋ ਵੀ ਗੱਲਬਾਤ ਦਾ ਨਤੀਜਾ ਸਾਹਮਣੇ ਆਇਆ, ਉਹ ਗੱਲਬਾਤ ਨੇ ਕੀ ਨਿਬੇੜਿਆ ਹਨਾ, ਉਹਦੇ ਬਾਰੇ ਦੁਨੀਆ ਭਰ ਦੇ ਕੌਮਾਂਤਰੀ ਮੀਡੀਆ ਦੇ ਵਿੱਚ ਗੱਲਬਾਤ ਹੋ ਰਹੀ ਆ, ਸਾਰੇ ਉੱਤੇ ਚਰਚਾ ਕਰ ਰਹੇ ਆ। ਜਿਹੜੇ ਕੁਝ ਪੋਲੀਟੀਕਲ ਐਨਾਲਿਸਟ ਆ ਹਨਾ, ਉਹ ਉਹਦਾ ਮਤਲਬ ਕੀ ਨਿਕਲਦਾ ਜਾਂ ਉਹਦਾ ਨਤੀਜਾ ਕੀ ਨਿਕਲੂਗਾ, ਇਹਦੇ ਬਾਰੇ ਗੱਲਾਂ ਬਾਤਾਂ ਕਰੀ ਜਾਂਦੇ ਆ। ਚਲੋ ਖੈਰ, ਗੱਲ ਤਾਂ ਆਪਾਂ ਵੀ ਇਸ ਤਰੀਕੇ ਤੋਂ ਸ਼ੁਰੂ ਕਰਨੀ ਸੀ, ਪਰ ਜਿਹੜਾ ਪੰਜਾਬੀ ਸੋਸ਼ਲ ਮੀਡੀਆ ਸਪੇਸ ਆ, ਇਹਦੇ ਵਿੱਚ ਮੈਂ ਕੀ ਦੇਖਦਾ, ਸਭ ਤੋਂ ਪਹਿਲਾਂ ਮੈਨੂੰ ਕੁਛ ਨਾ ਆਪਣੇ ਪ੍ਰਵਾਸੀ ਪੰਜਾਬੀ ਵੀਰਾਂ ਬਾਰੇ ਗੱਲ ਕਰਨੀ ਪੈਣੀ ਆ, ਜਿਹੜੇ ਬੈਠੇ ਪੱਛਮ ਦੇ ਵਿੱਚ ਆ, Canada, America, Australia, New Zealand, England ਦੇ ਵਿੱਚ, ਜਿਹੜੇ ਕੈਪੀਟਲਿਜ਼ਮ ਦਾ ਭਰਪੂਰ ਆਨੰਦ ਮਾਣ ਰਹੇ ਆ, ਫਾਇਦਾ ਉਠਾ ਰਹੇ ਆ, ਆਪਦੇ ਬੱਚਿਆਂ ਦਾ ਫਿਊਚਰ ਸਿਕਿਉਰ ਕਰ ਰਹੇ ਆ। ਪਰ ਉਹ ਸਾਲੇ ਖਾ ਕੇ ਹਰਾਮ ਕਰਨ ਵਾਲੇ, ਥਾਲੀ 'ਚ ਛੇਕ ਕਰਨ ਵਾਲੇ, ਉਹਨਾਂ ਨੇ ਸੋਭਾ ਕਮਿਊਨਿਜ਼ਮ ਦੀ ਕਰਨੀ ਆ, ਉਹਨਾਂ ਨੇ ਪ੍ਰਸ਼ੰਸਾ ਕਰਨੀ ਆ ਚੀਨ ਦੀ ਜਾਂ ਸੋਵੀਅਤ ਸੰਘ ਦੀ। ਤੇ ਉਹੇ ਜਿਹੇ ਸਾਲੇ ਫੁੱਦੂ ਆ ਇਹਨਾਂ ਦੇ ਫਾਲੋਅਰ, ਇਹਨਾਂ ਦੀ ਹਰੇਕ ਗੱਲ ਤੇ ਬੱਲੇ ਬੱਲੇ ਕਰਨ ਵਾਲੇ। ਇਹ ਕਿੱਡੇ ਵੱਡੇ ਹਿਪੋਕਰੀਟ ਆ, ਇਹ ਬੰਦੇ ਦੋਗਲੇ ਆ ਤੇ ਬੇਈਮਾਨ ਆ ਆਪਦੇ ਦਰਸ਼ਕਾਂ ਪ੍ਰਤੀ, ਦੇਖਣ ਵਾਲਿਆਂ ਪ੍ਰਤੀ, ਸੁਣਨ ਵਾਲਿਆਂ ਪ੍ਰਤੀ ਜਾਂ ਜਿਹੜੇ ਇਹਨਾਂ ਨੂੰ ਪੜ੍ਹਦੇ ਆ। ਬਾਈ, ਤੁਸੀਂ ਇਹੀ ਸੋਚ ਲਓ ਵੀ ਜਦੋਂ ਇਹ ਉਹਨਾਂ ਮੁਲਕਾਂ ਦੇ ਵਿੱਚ ਬੈਠੇ ਉਹਨਾਂ ਮੁਲਕਾਂ ਦੇ ਘੋਰ ਵਿਰੋਧੀਆਂ ਦੀ ਪ੍ਰਸ਼ੰਸਾ ਕਰਦੇ ਆ, ਤਾਂ ਇੱਕ ਤਰੀਕੇ ਦੇ ਨਾਲ ਤੁਹਾਨੂੰ ਕਹਿ ਰਹੇ ਆ, ਇਨਡਾਇਰੈਕਟਲੀ ਤੁਹਾਨੂੰ ਇਹ ਮੈਸੇਜ ਕਨਵੇ ਕੀਤਾ ਜਾ ਰਿਹਾ ਵੀ ਜਿਹੜੇ ਤਾਂ ਇਹ ਮੁਲਕ ਆ ਜਿੱਥੇ ਅਸੀਂ ਬੈਠੇ ਆ, ਉਹ ਮੁਲਕ ਤਾਂ ਹੈਗੇ ਆ ਫੁੱਦੂ। ਤੇ ਜੇ ਤੁਸੀਂ ਜਾਣਾ ਨਾ, ਤੁਸੀਂ ਚੀਨ, ਕਿਊਬਾ ਜਾਂ ਰੂਸ ਵਰਗੇ ਮੁਲਕਾਂ ਦੇ ਵਿੱਚ ਜਾਓ, ਕਿਉਂਕਿ ਜਿਹੜੀ ਕਮਿਊਨਿਜ਼ਮ ਆ ਨਾ, ਉਹ ਮਨੁੱਖਤਾ ਦੇ ਭਲੇ ਵਾਸਤੇ ਬਣੀ ਆ। ਉਹਦੇ ਤੋਂ ਵੱਡੀ, ਉਹਦੇ ਤੋਂ ਬਿਹਤਰ ਦੁਨੀਆ ਤੇ ਕੋਈ ਵਿਚਾਰਧਾਰਾ ਹੈ ਨਹੀਂ ਗੀ, ਠੀਕ ਆ। ਅਸੀਂ ਆਪਦਾ ਇੱਥੇ ਬੈਠੇ ਇੰਜੋਏ ਕਰਾਂਗੇ, ਪਰ ਜਿਹੜੇ ਸਾਡੇ ਫਾਲੋਅਰ ਆ, ਤੁਸੀਂ ਉਹਨਾਂ ਮੁਲਕਾਂ ਦੇ ਵਿੱਚ ਜਾਓ, ਕਿਉਂਕਿ ਉਹਨਾਂ ਵਰਗਾ ਦੁਨੀਆ ਦੇ ਵਿੱਚ ਹੋਰ ਕੋਈ ਮੁਲਕ ਹੀ ਹੈ ਨਹੀਂ। ਜਿਹੜੀ ਵਿਚਾਰਧਾਰਾ ਉਹ ਫੋਲੋ ਕਰਦੇ ਆ, ਉਸ ਵਿਚਾਰਧਾਰਾ ਵਰਗੀ ਦੁਨੀਆ ਤੇ ਕੋਈ ਹੋਰ ਵਿਚਾਰਧਾਰਾ ਹੀ ਹੈ ਨਹੀਂ। ਅਮਰੀਕੀ ਮੀਡੀਆ, ਅਮਰੀਕੀ ਸਿਆਸਤ ਜਾਂ ਫਿਰ ਆਮ ਅਮਰੀਕੀ ਜਨਤਾ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਜੋ ਬਾਈਡਨ ਤੇ ਉਹਦੀਆਂ ਨੀਤੀਆਂ ਜਿਹੜੀਆਂ ਯੂਕਰੇਨ ਦੇ ਮਾਮਲੇ 'ਚ ਸੀ, ਉਹ ਵਧੀਆ ਲੱਗਦੀਆਂ ਤੇ ਟਰੰਪ ਮਾੜਾ ਲੱਗਦਾ। ਜੋ ਬਾਈਡਨ ਨੇ ਯੂਕਰੇਨ ਵਾਲੇ ਮਾਮਲੇ 'ਚ ਕੀਤਾ ਕੀ? ਜਿਵੇਂ ਜਦੋਂ ਕਿਸੇ ਗੁਰੀਲੇ ਨੂੰ ਗੁੱਸਾ ਚੜ੍ਹਿਆ ਹੁੰਦਾ ਹਨਾ, ਤੇ ਉਹ ਐਂ ਕਰ ਦਿੰਦਾ, ਜੋ ਬਾਈਡਨ ਵਰਗੇ ਟਵਿੱਟਰ ਤੇ ਐਂ ਕਰ ਛੱਡਦੇ ਸੀ, ਹੋਰ ਇਹਨਾਂ ਨੇ ਧੇਲਾ ਨਹੀਂ ਕੀਤਾ। ਟਰੰਪ ਨੇ ਜਿਵੇਂ ਆ ਕੇ ਕਿਹਾ ਵੀ ਅਸੀਂ ਗਵਰਨਮੈਂਟ ਕਰਪਸ਼ਨ ਤੇ ਇਹਨਾਂ ਚੀਜ਼ਾਂ ਬਾਰੇ ਅਸੀਂ ਗੱਲਬਾਤ ਕਰਾਂਗੇ, ਇਹਨਾਂ ਤੇ ਰੋਕ ਲਾਵਾਂਗੇ। ਜਿਵੇਂ ਇਹਨਾਂ ਨੇ ਇੱਕ ਵੱਖਰਾ ਮਹਿਕਮਾ ਬਣਾਤਾ ਡੋਜ, DOGE, Department of Government Efficiency, ਤੇ ਉਹਨੇ USAID ਨੂੰ ਭੰਗ ਕਰਤਾ, ਹਨਾ। ਉਹਦੇ ਦੁਨੀਆ ਭਰ ਦੇ ਵਿੱਚ ਫੈਲੇ ਹੋਏ ਸਾਰੇ ਕੋਈ ਮੇਰੇ ਹਿਸਾਬ 'ਚ 30, 35 ਕਿ ਸ਼ਾਇਦ ਪਤਾ ਨਹੀਂ 40,000 ਮੁਲਾਜ਼ਮ ਸੀ, ਉਹਨਾਂ ਨੂੰ ਉਹਨਾਂ ਨੇ ਨਿਫਰ ਫੰਡ ਕਰਤਾ, ਫ੍ਰੀ ਕਰਤਾ। ਦੇਖੋ, ਪਹਿਲੀ ਗੱਲ ਤਾਂ ਵੀ ਇੰਨੇ ਹਜ਼ਾਰਾਂ ਬੰਦਿਆਂ ਦੀਆਂ ਤਨਖਾਹਾਂ ਤੇ USAID ਕੰਮ ਕੀ ਕਰਦੀ ਸੀ, ਇਹਨਾਂ ਨੇ ਪੈਸਾ ਕਿਹਨਾਂ ਨੂੰ ਦਿੱਤਾ? ਸ੍ਰੀਲੰਕਾ ਦੇ ਵਿੱਚ ਅਸੀਂ ਡਾਇਵਰਸਿਟੀ ਵਾਲੇ ਮਾਮਲੇ ਦੇ ਵਿੱਚ ਉੱਥੋਂ ਦੇ ਲੋਕਲ ਪੱਤਰਕਾਰਾਂ ਨੂੰ ਅਸੀਂ ਐਜੂਕੇਟ ਕਰਨਾ, ਦੇ ਦਿਓ ਜੀ 5 ਮਿਲੀਅਨ। ਅਸੀਂ ਯੁਗਾਂਡਾ ਦੇ ਵਿੱਚ ਟਰਾਂਸਜੈਂਡਰ ਰਾਈਟਸ ਬਾਰੇ ਗੱਲ ਕਰਨ ਵਾਲਿਆਂ ਨੂੰ ਪੈਸੇ ਦੇਣੇ ਆ, ਦੇ ਦਿਓ ਜੀ 10 ਮਿਲੀਅਨ। ਤੰਜ਼ਾਨੀਆ ਦੇ ਵਿੱਚ ਜਿਹੜੇ ਬੰਦਿਆਂ ਨੇ ਸੈਕਸ ਚੇਂਜ ਵਾਲੀ ਸਰਜਰੀ ਕਰਾਉਣੀ ਆ, ਟਰਾਂਸਜੈਂਡਰ ਆ, ਹਨਾ, ਉਹਨਾਂ ਨੂੰ ਦੇ ਦਿਓ ਜੀ 15 ਮਿਲੀਅਨ। ਸੈਂਟਰਲ ਰਿਪਬਲਿਕ ਆਫ Congo ਦੇ ਵਿੱਚ ਅਸੀਂ ਪੱਤਰਕਾਰ ਇਸ ਤਰੀਕੇ ਨਾਲ ਟ੍ਰੇਨ ਕਰਨੇ ਆ ਵੀ ਇਹ ਨਾ ਸਾਲੇ ਬੋਲੀ ਨੂੰ ਹੀ ਮਾੜੀ ਕਹਿਣ ਲੱਗ ਪਏ ਸੀਗੇ ਵੀ ਅਸੀਂ ਉਹਨਾਂ ਨੂੰ ਐਜੂਕੇਟ ਕਰਨਾ ਵੀ ਇੱਕ ਹੀ ਹੁੰਦਾ, ਇੱਕ ਸ਼ੀ ਹੁੰਦਾ, ਇੱਕ ਦੇ ਦੈਮ ਵੀ ਹੁੰਦਾ। ਜਿਹੜੀ ਆਹ ਤੀਜੀ ਧਿਰ ਆ ਗਈ ਜਿਹੜੀ, ਹਨਾ, 72 ਕੇ 73 ਜੈਂਡਰ ਬਣਾਈ ਬੈਠੇ ਸੀ, ਦੇ ਦਿਓ ਜੀ 20 ਮਿਲੀਅਨ। ਇਹੋ ਜਿਹਾ ਕੰਮ ਉਹਨਾਂ ਨੇ ਬੰਦ ਕੀਤਾ। 2014 ਤੋਂ ਲੈ ਕੇ ਹੁਣ ਤੱਕ ਅਮਰੀਕਾ ਯੂਕਰੇਨ ਨੂੰ 69.2 ਬਿਲੀਅਨ ਡਾਲਰ ਦੀ ਸਹਾਇਤਾ ਦੇ ਚੁੱਕਿਆ ਤੇ ਸਾਬਕਾ ਮੰਤਰੀ ਪਿਓਟਰ ਕਲਪਾ ਦਾ ਕਹਿਣਾ ਉਹਦੇ ਵਿੱਚੋਂ ਅੱਧੀ ਅੱਧੀ ਕਰਪਸ਼ਨ ਦੇ ਵਿੱਚ ਗਈ। ਤੁਸੀਂ ਐਂ ਹਿਸਾਬ ਲਾ ਲਓ ਯੂਕਰੇਨ ਦੇ ਵਿੱਚ ਕਰਪਸ਼ਨ ਦਾ ਆਲਮ ਕੀ ਆ। ਅਮਰੀਕਾ ਨੇ ਅਸਲਾ ਦਿੱਤਾ, ਉਹ ਇਹਨਾਂ ਨੇ 40 ਮਿਲੀਅਨ ਡਾਲਰ ਦਾ ਅਸਲਾ ਇੱਥੇ ਜਿਹੜੇ ਮੈਕਸੀਕਨ ਗੈਂਗ ਸੀਗੇ, ਮੈਕਸੀਕਨ ਡਰੱਗ ਕਾਰਟਲ ਆ, ਉਹਨਾਂ ਨੂੰ ਵੇਚਤਾ। ਜਿਹੜਾ ਅਮਰੀਕਨ ਅਸਲਾ ਯੂਕਰੇਨ ਕੋਲੇ ਗਿਆ ਸੀ ਰਸ਼ੀਆ ਨਾਲ ਲੜਨ ਵਾਸਤੇ ਬਾਈਡਨ ਐਡਮਿਨਿਸਟ੍ਰੇਸ਼ਨ ਦੌਰਾਨ, ਉਹ ਅੱਜ ਜਿਹੜੇ ਡਰੱਗ ਕਾਰਟਲ ਆ ਉਹਨਾਂ ਦੇ ਹੱਥਾਂ 'ਚ ਪਹੁੰਚ ਗਿਆ। ਤੇ ਜਿਹੜੇ ਯੂਕਰੇਨੀ ਅਫੀਸ਼ੀਅਲ ਆ, ਹਨਾ, ਅਫਸਰ ਆ, ਅਫਸਰਸ਼ਾਹੀ ਬਿਊਰੋਕ੍ਰੇਸੀ ਆ, ਜਾਂ ਇਹਨਾਂ ਦੇ ਲੀਡਰ ਆ, ਇਹਨਾਂ ਦੇ ਬੱਚੇ ਬਾਹਰ ਪੜ੍ਹਦੇ ਸੀ, ਬਾਹਰ ਰਹਿੰਦੇ ਸੀ। ਤੁਸੀਂ ਕਦੇ ਉਹਨਾਂ ਦੀਆਂ ਨਾ ਜਿਹੜੇ ਕੁਛ ਖਾਸ ਮਸ਼ਹੂਰ ਆ, ਜਿਹੜੇ ਲਾਈਮਲਾਈਟ ਦੇ ਵਿੱਚ ਆ ਕੇ ਮੀਡੀਆ ਨੇ ਕੱਢ ਲਏ, ਉਹਨਾਂ ਦੀ ਇੰਸਟਾਗ੍ਰਾਮ ਫੀਡ ਦੇਖ ਲਓ। ਇਹ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਦੇ ਕੀ ਹਾਲਾਤ ਸੀ ਤੇ ਇਹ ਜੰਗ ਜਦੋਂ ਸ਼ੁਰੂ ਹੋ ਗਈ ਉਦੋਂ ਮਗਰੋਂ ਉਹਨਾਂ ਕੋਲੇ ਕਿਵੇਂ ਯਾਰ ਆਹ ਜਿਹੜੀ G63 ਹੁੰਦੀ ਆ ਮਰਸੀਡੀਜ਼ ਦੀ ਜਾਂ ਵੱਡੀਆਂ ਸੁਪਰ ਕਾਰਾਂ, ਉਹਨਾਂ ਦੇ ਘਰ ਮੈਂਸ਼ਨ, ਕਿਵੇਂ ਉਹਨਾਂ ਨੇ ਬੰਗਲੇ ਲੈ ਲਏ ਤੇ ਜਿਹੜੇ ਉਹਨਾਂ ਦੇ ਬਰਥਡੇ ਸੈਲੀਬ੍ਰੇਟ ਹੁੰਦੇ ਆ, ਤੁਸੀਂ ਦੇਖ ਲਓ। ਸਾਲਾ ਮਾੜੇ ਬੰਦੇ ਦੀ ਸੋਚ ਮਾੜੀ ਹੁੰਦੀ ਆ। ਤੁਸੀਂ ਪੈਸੇ ਖਾ ਗਏ ਭੈਣ ਦਿਓ ਖਸਮੋ, ਉਹਨੂੰ ਹਜ਼ਮ ਤਾਂ ਕਰ ਲਓ। ਤੁਸੀਂ ਉਹਦਾ ਪ੍ਰਚਾਰ ਸੋਸ਼ਲ ਮੀਡੀਆ ਤੇ ਕਾਹਤੋਂ ਕਰਨਾ? ਤੇ ਇਹਨਾਂ ਨਾਲ ਪਤਾ ਲੱਗ ਗਿਆ ਵੀ ਬਈ ਹਾਂ, ਕਿੰਨੀ ਕਿੰਨੀ ਜ਼ਿਆਦਾ ਕਰਪਸ਼ਨ ਹੋਈ ਆ ਉੱਥੇ। ਜ਼ੈਲੰਸਕੀ ਆ ਇੱਕ ਆਪਣਾ ਪੰਜਾਬੀ ਖੱਚ ਆਖੀ ਜਾਵੇ, ਉਹ ਦੇਸ਼ ਭਗਤ ਬੰਦਾ ਟਰੰਪ ਤੋਂ ਤਾਂ ਨਹੀਂ ਦਬਿਆ। ਦਬਿਆ ਕਿਉਂ ਨਹੀਂ ਬਈ? ਸਾਰਿਆਂ ਨੂੰ ਦਬਣਾ ਪੈਂਦਾ, ਦਬ ਗਿਆ, ਦਬੂਗਾ। ਉਹ ਤੁਹਾਡੇ ਦੇਸ਼ ਭਗਤ ਨੇ ਨਾ 70 ਮਿਲੀਅਨ ਡਾਲਰ ਦੀ ਯਾਟ ਲਈ ਆ। ਤੁਹਾਨੂੰ ਤੈਨੂੰ ਇਹ ਨਹੀਂ ਪਤਾ ਹੋਣਾ ਯਾਟ ਕੀ ਹੁੰਦੀ ਆ। ਇੱਕ ਸੀ ਵੈਸਲ ਹੁੰਦਾ ਸਮੁੰਦਰ 'ਚ ਮੌਜੂਦ, ਆਪਾਂ ਕਹਿ ਲਓ ਵੀ ਸ਼ਾਨਦਾਰ ਇੱਕ ਰਾਜ ਮਹਿਲ ਕਹਿ ਸਕਦੇ ਆ, ਉਹਨੂੰ ਯਾਟ ਕਹਿੰਦੇ ਆ। ਤੇ ਤਕੜੇ ਤਕੜੇ ਅਮੀਰਾਂ ਕੋਲੇ ਯਾਟਸ ਹੁੰਦੀਆਂ। ਜ਼ੈਲੰਸਕੀ ਨੇ ਜਿੰਨਾ ਜ਼ਿਆਦਾ ਪੈਸਾ ਖਾਧਾ, ਉਹ ਤਾਂ ਯਾਰ ਇਹ ਜੰਗ ਖਤਮ ਹੋਣ ਦੇ ਹੱਕ 'ਚ ਹੀ ਹੈ ਨਹੀਂਗਾ। ਉਹਨੂੰ ਤਾਂ ਇਹ ਲੱਗਦਾ ਵੀ ਰੱਬ ਕਰੇ ਪੂਟਨ ਇਹੋ ਜਿਹੇ ਹਾਲਾਤ ਬਣਨ, ਪੂਟਨ ਨੂੰ ਪਰਮਾਣੂ ਬੰਬ ਵਰਤਣਾ ਪੈ ਜੇ, ਜਿਸ ਕਰਕੇ ਉਦੋਂ ਬਾਅਦ ਸਾਰੀ ਦੁਨੀਆ ਦਾ ਧਿਆਨ ਰਸ਼ੀਆ ਤੇ ਉਸ ਪਰਮਾਣੂ ਹਮਲੇ ਵੱਲ ਹੋ ਜੇ। ਜਿਹੜਾ ਕੁਛ ਮੈਂ ਵਿੱਚ ਗਬਨ ਕਰ ਗਿਆ ਹਨਾ, ਜਿਹੜਾ ਕੰਮ ਮੈਂ ਕਰਤਾ, ਉਹਦੀ ਕੋਈ ਖੋਜਬੀਨ ਨਾ ਕਰ ਲੇ। ਹੁਣ ਟਰੰਪ ਆ ਦੁਨੀਆ ਦਾ ਜਿਹੜਾ ਸਰਪੰਚ ਮੁਲਕ, ਉਹਦਾ ਮੁਖੀ, ਉਹਨੂੰ ਡਿਕਟੇਟਰ ਆਖੀ ਜਾਂਦਾ, ਮਾੜੀ ਮੋਟੀ ਗੱਲ ਤਾਂ ਨਹੀਂ। ਖੈਰ, ਡਿਕਟੇਟਰ ਤੋਂ ਮੇਰੇ ਯਾਦ ਆ ਗਿਆ, ਹੁਣ ਆਪਣੇ ਵਾਲਿਆਂ ਦੇ ਹੱਥ ਦੇ ਵਿੱਚ ਇੱਕ ਬ੍ਰਹਮਾਸਤਰ ਆ ਗਿਆ। ਕਿਸੇ ਵੀ ਕੌਮਾਂਤਰੀ ਮੰਚ ਤੇ ਜਦੋਂ ਆਪਾਂ ਨੂੰ ਇੰਡੀਆ ਨੂੰ ਉੱਥੇ ਜਾ ਕੇ ਮੌਜੂਦ ਹੋਣਾ ਪੈਂਦਾ ਸੀ ਤੇ ਉੱਥੇ ਆਪਣੇ ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਨੂੰ ਜਦੋਂ ਵਿਦੇਸ਼ੀ ਮੀਡੀਆ ਕਹਿੰਦਾ ਸੀ ਤੁਸੀਂ ਰੂਸ ਦੀ ਨਿੰਦਾ ਕਰਦੇ ਆ, ਇਹ ਕਹਿੰਦੇ ਸੀ ਨਾ, ਇਹ ਤੇ ਰੌਲਾ ਪੈਂਦਾ ਸੀ। ਹੁਣ ਟਰੰਪ ਨੂੰ ਪੁੱਛਿਆ ਵੀ ਕੀ ਤੂੰ ਪੂਟਨ ਨੂੰ ਇੱਕ ਤਾਨਾਸ਼ਾਹ, ਟਾਇਰੈਂਟ, ਇੱਕ ਡਿਕਟੇਟਰ ਮੰਨਦਾ, ਉਹਨੂੰ ਕਹਿਣਾ ਚਾਹੇਗਾ? ਕਹਿੰਦਾ ਨਾ, ਮੈਂ ਨਹੀਂ ਕਹਿੰਦਾ। ਹੁਣ ਆਪਣੇ ਵਾਲਿਆਂ ਕੋਲੇ ਆ ਵੀ ਤੁਸੀਂ ਟਰੰਪ ਤੋਂ ਡਿਕਟੇਟਰ ਅਖਵਾ ਲਓ, ਅਸੀਂ ਨਿੰਦਾ ਕਰ ਦਾਂਗੇ। ਟਰੰਪ ਨੇ 5 ਮਿਲੀਅਨ ਡਾਲਰ ਵਾਲੀ ਇਨਵੈਸਟਮੈਂਟ ਸਕੀਮ ਕੱਢੀ ਆ ਗੋਲਡ ਕਾਰਡ ਵਾਲੀ, ਉਹਦੇ ਬਾਰੇ ਵੀ ਗੱਲ ਕਰ ਲਈਏ। ਚਲੋ, ਜਿਵੇਂ ਆਪਣੇ ਬਾਈ ਵਰਗਿਆਂ ਨੇ, ਆਹ ਜੈਕ ਨਾਮਾ ਤੇ ਢਿੱਲੋਂ ਅਮਨਦੀਪ ਵਰਗਿਆਂ ਨੇ ਦੱਸਿਆ ਹਨਾ ਵੀ ਉਹ 43 ਕਰੋੜ ਬਣ ਜਾਂਦਾ ਇੰਡੀਅਨ ਰੂਪੀਜ਼ ਦੇ ਵਿੱਚ। ਤੇ ਮੈਂ ਉਹੀ ਫੇਰ ਆਪਣੀ ਪੰਜਾਬੀ ਸੋਸ਼ਲ ਮੀਡੀਆ ਸਪੇਸ ਦੀ ਗੱਲ ਆ ਗਈ। ਆਪਣੇ ਵੀਰ ਆਖੀ ਜਾਂਦੇ ਆ, ਲਓ ਇੰਨੇ ਨਾਲ ਅਮਰੀਕਾ ਆਪਦਾ ਕਰਜ਼ਾ ਤਾਰ ਲੇ 5 ਮਿਲੀਅਨ ਡਾਲਰ ਦੇ ਨਾਲ। ਬਾਈ ਜੀ, ਜਦੋਂ ਇੰਗਲੈਂਡ ਨੇ, ਯੂਨਾਈਟਿਡ ਕਿੰਗਡਮ ਨੇ ਆਪਦੀ ਇਕੋਨਮੀ ਇੱਕ ਤਰੀਕੇ ਦੇ ਨਾਲ ਇਨਵੈਸਟਮੈਂਟ ਦੇ ਲਈ ਖੋਲ੍ਹੀ ਆ ਨਾ, ਤਾਂ ਉਹਦੇ ਵਿੱਚ ਯੂਕੇ ਦੇ ਵਿੱਚ ਇਕੱਲੇ ਰਸ਼ੀਅਨਸ ਨੇ ਹੀ 29 ਬਿਲੀਅਨ ਪਾਉਂਡ ਇਨਵੈਸਟ ਕੀਤੇ ਆ, ਜਿਹੜਾ ਕਿ ਡਾਲਰਾਂ ਦੇ ਵਿੱਚ 33 ਬਿਲੀਅਨ ਯੂਐਸ ਡਾਲਰ ਬਣ ਜਾਂਦੇ ਆ। ਹੁਣ ਇਹਦਾ ਮੈਂ ਤੁਹਾਨੂੰ ਜੇ ਆਪਾਂ ਇੱਕ ਤਰੀਕੇ ਦੇ ਨਾਲ ਦੇਖਣਾ ਹੋਵੇ ਵੀ ਇਹ ਕਿੰਨੀ ਵੱਡੀ ਅਮਾਊਂਟ ਬਣਦੀ ਆ, ਤਾਂ ਪਾਕਿਸਤਾਨ ਦੀ ਜੀਡੀਪੀ ਹੈਗੀ ਆ ਕੋਈ 300 ਬਿਲੀਅਨ ਦੇ ਨਜ਼ਦੀਕ, ਤੇ 33 ਬਿਲੀਅਨ ਇਕੱਲੇ ਰੂਸੀਆਂ ਨੇ ਇਨਵੈਸਟ ਕਰਤੇ। ਮਤਲਬ ਕਿ ਪਾਕਿਸਤਾਨ ਦਾ 10ਵਾਂ ਹਿੱਸਾ ਇਕੱਲੇ ਰੂਸੀਆਂ ਨੇ ਹੀ ਉੱਥੇ ਇਨਵੈਸਟ ਕਰਤਾ। ਅਮਰੀਕਾ ਇਸ ਤਰੀਕੇ ਨਾਲ ਬੰਦ ਸੀ। ਹੁਣ ਜਿਹੜੇ ਕੈਰੇਬੀਅਨ ਆਈਲੈਂਡ ਆ ਹਨਾ, ਜਿਵੇਂ ਜਿਹਨਾਂ ਨੂੰ ਆਪਾਂ ਵੈਸਟ ਇੰਡੀਜ਼ ਵੀ ਕਹਿ ਦਿੰਦੇ ਆ ਕ੍ਰਿਕਟ ਦੇ ਵਿੱਚ, ਵਿੰਡੀਜ਼ ਬਣ ਗਏ ਆ ਹੁਣ, ਜਿਵੇਂ Barbados, Jamaica, Saint Kitts and Nevis ਐਰਾ ਵਗੈਰਾ ਇਹ ਮੁਲਕ। ਇਹਨਾਂ ਦੇ ਵਿੱਚ ਨਾ ਸਭ ਤੋਂ ਛੋਟਾ ਮੁਲਕ ਆ ਸੇਂਟ ਕਿਟਸ। ਉਹ ਇੰਨਾ ਕੁ ਛੋਟਾ ਵੀ ਉੱਥੇ ਇੰਨੀ ਕੁ ਵੀ ਜਗ੍ਹਾ ਹੈ ਨਹੀਂ ਵੀ ਦੁਨੀਆ ਭਰ ਦੇ ਮੁਲਕ ਉੱਥੇ ਆਪਦੀਆਂ ਐਮਬੈਸੀਆਂ ਬਣਾ ਦੇਣ। ਤੇ ਉਹ ਨਾ ਜਿਹੜਾ ਉੱਥੋਂ ਦਾ ਪਾਸਪੋਰਟ ਹੋਲਡਰ ਆ, ਉਹਨਾਂ ਲੋਕਾਂ ਦੇ ਲਈ ਨਾ ਕੋਈ ਮੇਰੇ ਹਿਸਾਬ 'ਚ ਯਾਰ ਕੋਈ 100, 125 ਮੁਲਕ ਦੇ ਵੀਜ਼ੇ ਜਿਹੜੇ ਹੈਗੇ ਆ ਉਹ ਔਨ ਅਰਾਈਵਲ ਆ। ਉਹ ਮਤਲਬ ਕਿ ਵੀ ਉਹ ਸਿੱਧਾ ਉਹਨਾਂ ਦੀ ਟਿਕਟ ਲੈ ਕੇ ਉਹਨਾਂ ਨੇ ਜਾਣਾ, ਉੱਥੇ ਪਹੁੰਚ ਕੇ ਉਹਨਾਂ ਦੇ ਵੀਜ਼ੇ ਵਾਲੀ ਸਟੈਂਪ ਲੱਗ ਜਾਂਦੀ ਆ। ਰਿਕਾਰਡਿੰਗ ਬੰਦ ਕਰਕੇ ਮੈਂ ਚੈੱਕ ਕੀਤਾ, 145 ਮੁਲਕਾਂ ਦਾ ਜਿਹੜਾ ਹੈਗਾ ਨਾ, ਉਹਨਾਂ ਦੇ ਲੋਕ ਸੇਂਟ ਕਿਟਸ ਦੇ ਜਿਹੜੇ ਪਾਸਪੋਰਟ ਹੋਲਡਰ ਆ, ਉਹ ਬਿਨਾਂ ਵੀਜ਼ਾ ਉੱਥੇ ਟਰੈਵਲ ਕਰ ਸਕਦੇ ਆ। ਤੇ ਸੇਂਟ ਕਿਟਸ ਤੇ ਲੱਗਦਾ ਕੀ ਆ, ਜੇ ਸਿੱਧਾ ਗਵਰਨਮੈਂਟ ਫੰਡ 'ਚ ਪੈਸੇ ਪਾਉਣੇ ਹੋਣ ਤਾਂ 2.5 ਲੱਖ ਡਾਲਰ ਆ, ਤੇ ਜੇ ਉੱਥੇ ਇਨਵੈਸਟਮੈਂਟ ਕਰਨੀ ਆ ਤਾਂ 4 ਲੱਖ ਡਾਲਰ ਆ, ਠੀਕ ਆ। ਤੇ ਉਹਨਾਂ ਦਾ ਉਹ ਪਾਸਪੋਰਟ ਮਿਲ ਜਾਂਦਾ। ਤੇ ਆਪਣੇ ਬਹੁਤ ਸਾਰੇ ਭਾਰਤੀ ਆ ਜਿਨ੍ਹਾਂ ਦੇ ਕੋਲੇ ਉਹਨਾਂ ਮੁਲਕਾਂ ਦੇ ਪਾਸਪੋਰਟ ਆ। ਜਿਹੜੇ ਆਪਾਂ ਨੀਰਵ ਮੋਦੀ ਦੀ ਗੱਲ ਕਰਦੇ ਆ, ਹੀਰਿਆਂ ਦਾ ਵੱਡਾ ਵਪਾਰੀ, ਜਿਹੜਾ ਮੇਰੇ ਖਿਆਲ 'ਚ ਸ਼ਾਇਦ SBI ਦੇ ਨਾਲ ਫਰਾਡ ਕਰਕੇ ਭੱਜਿਆ ਹੋਇਆ ਹਨਾ, ਇੰਗਲੈਂਡ 'ਚ ਰਹਿ ਰਿਹਾ, ਉਹਦੇ ਕੋਲੇ ਵੀ ਪਾਸਪੋਰਟ ਕਿਸੇ ਕੈਰੇਬੀਅਨ ਮੁਲਕ ਦਾ ਹੀ ਆ। ਉਹਦੇ ਬੇਸ ਤੇ ਉਹ ਲੰਡਨ ਦੇ ਵਿੱਚ ਰਹੀ ਜਾਂਦਾ। ਤੇ ਹੁਣ ਟਰੰਪ ਨੂੰ ਪਤਾ ਵੀ 5 ਮਿਲੀਅਨ ਡਾਲਰ ਉਹਨੇ ਮਿਨੀਮਮ ਅਮਾਊਂਟ ਰੱਖੀ ਆ, ਤੇ ਜੇ ਅਮਰੀਕਾ ਇੱਕ ਇਹਨਾਂ ਇਹੋ ਜਿਹੇ ਲੋਕਾਂ ਦੇ ਲਈ ਇੱਕ ਹੈਵਨ ਬਣਦਾ ਹਨਾ, ਇੱਕ ਪੈਰਾਡਾਈਸ, ਤਾਂ ਉਹਨੂੰ ਵੀ ਪਤਾ ਵੀ ਜਿਹੜੇ ਬੰਦੇ ਉੱਥੇ ਇਨਵੈਸਟ ਕਰਨ ਆਉਣਗੇ, ਉਹ 5000, ਜਿਹਦੇ ਕੋਲੇ 5 ਮਿਲੀਅਨ ਡਾਲਰ ਆ, ਉਹ ਮਾੜਾ ਮੋਟਾ ਬੰਦਾ ਥੋੜ੍ਹਾ ਹੋਊਗਾ। ਜਿਹੜੇ ਬੰਦੇ ਉੱਥੇ ਪਹੁੰਚਣਗੇ ਨਾ, ਉਹ ਘੱਟੋ ਘੱਟ 100-100, 200-200 ਮਿਲੀਅਨ ਡਾਲਰ ਇਨਵੈਸਟ ਕਰਨ ਵਾਲੇ ਪਹੁੰਚਣਗੇ। ਤੁਸੀਂ ਇਹ ਦੇਖੋ ਵੀ ਜਦੋਂ ਇੰਨੀ ਵੱਡੀ ਅਮਾਊਂਟ ਅਮੈਰੀਕਨ ਇਕੋਨਮੀ ਦੇ ਵਿੱਚ ਜਾਣੀ ਆ, ਤੇ ਉਹਦਾ ਇਹਨਾਂ ਨੂੰ ਫਾਇਦਾ ਕਿੰਨਾ ਹੋਊਗਾ, ਕੋਈ ਕਾਰੋਬਾਰ ਸ਼ੁਰੂ ਕਰਨਗੇ। ਜਿਵੇਂ ਇਹਨੇ ਹੁਣ ਨਾਅਰਾ ਦਿੱਤਾ ਹੋਇਆ ਡਰਿਲ ਬੇਬੀ ਡਰਿਲ ਵਾਲਾ, ਉੱਥੇ ਡਰਿਲਿੰਗ ਹੋਊਗੀ ਤੇਲ ਦੀ, ਤੇਲ ਸੋਧਣ ਵਾਲੇ ਕਾਰਖਾਨੇ ਲੱਗਣਗੇ, ਉਹਨਾਂ ਦੀ ਟਰਾਂਸਪੋਰਟੇਸ਼ਨ ਹੋਊਗੀ। ਇਹਦੇ ਵਾਸਤੇ ਕਿੰਨੀ ਵੱਡੀ ਮੈਨ ਪਾਵਰ ਦੀ ਲੋੜ ਆ। ਤੇ ਜਦੋਂ ਦਾ ਹੁਣ ਇਹਨੇ ਇਲੀਗਲ ਇਮੀਗ੍ਰੈਂਟਸ ਤੇ ਸ਼ਿਕੰਜਾ ਕੱਸਿਆ ਵਿਆ, ਇਹ ਗੱਲ ਵੀ ਪਤਾ ਵੀ ਉਹਨਾਂ ਫੈਕਟਰੀਆਂ 'ਚ, ਰਿਫਾਈਨਰੀਆਂ ਦੇ ਵਿੱਚ ਜਾਂ ਟਰਾਂਸਪੋਰਟੇਸ਼ਨ ਤੇ ਇਹਨਾਂ ਦੀ ਜਿਹੜਾ ਇਮੀਗ੍ਰੇਸ਼ਨ ਵਾਲੀ ਇੱਕ ਏਜੰਸੀ ਆ ਆਈਸ, ਉਹਨਾਂ ਦੀ ਨਿਗਾਹ ਹੋਊਗੀ। ਜਿਵੇਂ ਇਹਨਾਂ ਦੇ ਸਟੋਰ ਵਿਹਲੇ ਪਏ ਆ ਨਿਊਯਾਰਕ ਦੇ, ਵੀ ਕਿਤੇ ਛਾਪਾ ਨਾ ਪੈ ਜੇ, ਤਾਂ ਉਹਨਾਂ ਨੂੰ ਵੀ ਡਰ ਹੋਊਗਾ ਕਿਤੇ ਛਾਪਾ ਨਾ ਪੈ ਜੇ, ਤੇ ਉਹਨਾਂ ਨੂੰ ਉੱਥੇ ਲੀਗਲ ਬੰਦੇ ਜੌਬ ਤੇ ਰੱਖਣੇ ਪੈਣਗੇ। ਤੇ ਜੇ ਲੀਗਲ ਬੰਦਾ ਜੌਬ ਤੇ ਰੱਖਣਾ, ਉਹਨੂੰ ਤਨਖਾਹ ਵੀ ਜਿੰਨੇ ਡਾਲਰ ਸਰਕਾਰੀ ਘੰਟੇ ਦਿੱਤੇ ਬਣਦੇ ਆ, ਉਹ ਦੇਣੇ ਪੈਣਗੇ। ਤੁਸੀਂ ਇਹ ਦੇਖੋ, ਇਕਨੋਮੀ ਨੂੰ ਹੁਲਾਰਾ ਕਿੰਨਾ ਵੱਡਾ ਮਿਲਣਾ ਇਸ ਗੱਲ ਦਾ। ਉਹਨੇ ਇਕੱਲਾ 5 ਮਿਲੀਅਨ ਬਾਰੇ ਨਹੀਂ ਸੋਚਿਆ, ਉਹਨੇ ਬਿਲੀਅਨਸ ਆਫ ਡਾਲਰਸ ਬਾਰੇ ਸੋਚਿਆ। ਜਿਵੇਂ ਯੂਕੇ ਨੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਸ਼ਰਤਾਂ ਸੀ ਉਹ ਨਰਮ ਕੀਤੀਆਂ, ਤਾਂ ਉੱਥੇ 33 ਬਿਲੀਅਨ ਡਾਲਰ ਆ ਗਿਆ। ਹੁਣ ਜੇ ਅਮਰੀਕਾ ਸ਼ਰਤਾਂ ਨਰਮ ਕਰਦਾ ਤਾਂ ਉੱਥੇ ਕਿੰਨੇ ਬਿਲੀਅਨ ਡਾਲਰ ਆਉਣਗੇ? ਇਹ ਟਰੰਪ ਇੱਕ ਵਪਾਰੀ ਬੰਦਾ, ਇੱਕ ਬਿਜ਼ਨਸਮੈਨ ਆ, ਉਹ ਇੱਕ ਬਿਲਡਰ ਆ, ਉਹਨੇ ਬਹੁਤ ਮੰਜ਼ਲੀਆਂ ਇਮਾਰਤਾਂ ਬਣਾਈਆਂ। ਉਹਨੂੰ ਪਤਾ ਵੀ ਪੈਸਾ, ਉਹ ਬਿਲੀਅਨਰ ਬੰਦਾ, ਉਹਨੂੰ ਪਤਾ ਪੈਸੇ ਨੇ ਪੈਸਾ ਕਿਵੇਂ ਖਿੱਚਣਾ। ਉਹਨੇ ਕੋਈ ਸੋਚ ਕੇ ਇਹ ਨੀਤੀਆਂ ਘੜੀਆਂ। ਵੀਡੀਓ ਲੰਮੀ ਹੁੰਦੀ ਜਾਂਦੀ ਆ। ਜਾਂਦੇ ਜਾਂਦੇ ਆਪਾਂ ਇੱਕ ਬਰੀਫਲੀ ਯੂਕਰੇਨ, US, ਜ਼ੈਲੰਸਕੀ, ਡੋਨਲਡ ਟਰੰਪ ਵਾਲੇ ਮਸਲੇ ਤੇ ਆਪਾਂ ਨਿਗਾਹ ਮਾਰ ਜੀਏ। ਬਈ ਕਹਿੰਦੇ ਹੁੰਦੇ ਆ, ਦੁਨੀਆ ਦੇ ਵਿੱਚ ਕੁਛ ਵੀ ਮੁਫਤ ਨਹੀਂ ਮਿਲਦਾ, nothing is free in this world. ਜੇ ਅਮਰੀਕਾ ਨੇ 2014 ਤੋਂ ਲੈ ਕੇ ਹੁਣ ਤੱਕ ਯੂਕਰੇਨ 'ਚ 69.2 ਬਿਲੀਅਨ ਡਾਲਰ ਲਾਏ ਆ ਨਾ, ਤਾਂ ਤੁਸੀਂ ਐਂ ਦੇਖੋ ਉਹਨਾਂ ਦੀ ਵਾਪਸੀ ਕਿਵੇਂ ਹੋਊਗੀ। ਵਾਪਸੀ ਇਸ ਤਰੀਕੇ ਨਾਲ ਹੋਊਗੀ, 500 ਬਿਲੀਅਨ ਡਾਲਰ ਵਾਲੇ ਜਿਹੜੇ ਕੰਟਰੈਕਟ ਤੇ ਟਰੰਪ ਨੇ ਜ਼ੈਲੰਸਕੀ ਤੋਂ ਦਸਤਖਤ ਕਰਾਉਣੇ ਆ, ਉਹ ਉਹਨੂੰ ਕਰਨੇ ਹੀ ਪੈਣੇ ਆ, ਜਿੰਨਾ ਉਹ ਮਰਜ਼ੀ ਅੜੀ ਜਾਵੇ। ਉਹ ਕਹਿੰਦਾ ਅਸੀਂ 100 ਬਿਲੀਅਨ ਡਾਲਰ ਤੇ ਅਸੀਂ ਰਾਜ਼ੀ ਆ। ਖੈਰ ਅਸੀਂ ਕਹਿੰਦਾ ਰਾਜ਼ੀ ਤਾਂ ਨਹੀਂ, ਚੱਲ ਪਰ ਅਸੀਂ ਇਹ 'ਤੇ ਮੰਨ ਜਾਂਗੇ। ਇਹ ਸਟਾਰਲਿੰਕ ਨੇ, ਇਲੋਨ ਮਸਕ ਹੁਣ ਟਰੰਪ ਦਾ ਰਾਈਟ ਹੈਂਡ ਬੰਦਾ, ਸਟਾਰਲਿੰਕ ਥੋੜ੍ਹੇ ਜਿਹੇ ਟਾਈਮ ਦੇ ਲਈ ਇਹਨਾਂ ਨੇ ਬੰਦ ਕਰਤਾ ਨਾ, ਇਹਨਾਂ ਦੀ ਫੌਜ ਅੰਨ੍ਹੀ ਹੋ ਜਾਣੀ ਆ। ਐਂ ਨਹੀਂ ਪਤਾ ਲੱਗਣਾ ਕਿਹੜਾ ਬੰਦਾ ਕਿੱਥੇ ਆ, ਕਿਹੜੀ ਚੀਜ਼ ਕਿੱਥੇ ਆ। ਇਹਨਾਂ ਦੀ ਸ਼ਾਹ ਰਗ ਅਮਰੀਕਾ ਦੇ ਹੱਥ 'ਚ ਆ। ਉਹ ਥੋੜ੍ਹਾ ਜਿਹਾ ਅੜਦਾ ਤਾਂ ਵੀ ਉੱਥੋਂ ਦੀ ਜਿਹੜੀ ਆਪਦੀ ਯੂਕਰੇਨੀ ਲੋਕਲ ਪਾਪੂਲੇਸ਼ਨ ਆ ਨਾ, ਉਹਦੇ ਤੇ ਪ੍ਰਭਾਵ ਜਾ ਸਕੇ ਯਾਰ ਵੀ ਸਾਡਾ ਬੰਦਾ ਅੜ ਗਿਆ ਟਰੰਪ ਦੇ ਮੂਹਰੇ। ਤੇ ਖੈਰ ਸਾਰਾ ਕੁਛ ਕਲੀਅਰ ਹੋ ਚੁੱਕਿਆ। ਤੇ ਨਹੀਂ ਜੇ ਕੋਈ ਐਡੀ ਗੱਲ ਹੁੰਦੀ ਨਾ, ਨੈਸ਼ਨਲ ਟੀਵੀ ਤੇ ਉਹਨਾਂ ਦੀ ਇਹ ਗੱਲਬਾਤ ਏਅਰ ਨਹੀਂ ਹੁੰਦੀ ਸੀਗੀ। ਬੜਾ ਕੁਛ ਪਰਦੇ ਦੇ ਪਿੱਛੇ ਹੋ ਜਾਂਦਾ ਜਿਹਦੇ ਬਾਰੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ।
69 ਬਿਲੀਅਨ ਡਾਲਰ ਲਾ ਕੇ ਉਹਨਾਂ ਨੇ 500 ਬਿਲੀਅਨ ਡਾਲਰ ਕਮਾਉਣਾ। ਯੂਕਰੇਨ ਦੇ ਕੋਲੇ ਨਾ ਜਿਹੜੇ ਰੇਅਰ ਅਰਥ ਮਟੀਰੀਅਲਸ ਆ, ਜਿਵੇਂ ਗ੍ਰੈਫਾਈਟ, ਟਾਈਟੇਨੀਅਮ, ਲਿਥੀਅਮ, ਯੂਰੇਨੀਅਮ ਦੇ ਸਭ ਤੋਂ ਵੱਡੇ ਭੰਡਾਰ ਆ। ਗ੍ਰੈਫਾਈਟ ਆ ਜਿਹੜਾ ਪੈਨਸਲਾਂ ਤੋਂ ਲੈ ਕੇ, ਲੂਬਰੀਕੈਂਟਸ ਤੋਂ ਲੈ ਕੇ ਇਹ ਨਿਊਕਲੀਅਰ ਰਿਐਕਟਰਸ ਤੱਕ 'ਚ ਵਰਤਿਆ ਜਾਂਦਾ। ਜਿਹੜੀ ਲੀਥੀਅਮ ਆ, ਅੱਜ ਟਾਈਮ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਗਰੋ ਕਰਨ ਵਾਲੀ ਇੰਡਸਟਰੀ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਸਭ ਤੋਂ ਵੱਡੀ ਇੰਡਸਟਰੀ ਬਣਨੀ ਆ ਇਲੈਕਟ੍ਰਿਕ ਕਾਰਾਂ ਤੇ ਟੂ ਵੀਲਰਸ ਵਾਲੀ ਜਿਹੜੀ ਇੰਡਸਟਰੀ। ਤੇ ਜਿਹੜੀਆਂ ਬੈਟਰੀ ਆ ਤੇ ਚਾਰਜ ਤੇ ਹੋ ਕੇ ਚੱਲਣ ਵਾਲੇ ਵਹੀਕਲ ਆ, ਚਾਹੇ ਫੋਰ ਵੀਲਰ ਆ, ਚਾਹੇ ਟੂ ਵੀਲਰ ਆ, ਇਹਨਾਂ ਦੇ ਲਈ ਸਭ ਤੋਂ ਜ਼ਰੂਰੀ ਆ ਲਿਥੀਅਮ, ਜਿਹਦੇ ਸਭ ਤੋਂ ਵੱਡੇ ਭੰਡਾਰ ਯੂਕਰੇਨ ਦੇ ਵਿੱਚ ਆ। ਟਾਈਟੇਨੀਅਮ ਫਾਈਟਰ ਪਲੇਨਸ ਦੇ ਵਿੱਚ ਇਹ ਵਰਤਿਆ ਜਾਂਦਾ, ਜਿਹੜੇ ਜੰਗੀ ਜਹਾਜ਼ ਹੁੰਦੇ ਆ। ਯੂਰੇਨੀਅਮ ਪਰਮਾਣੂ ਬੰਬ ਚਾਹੇ ਬਣਾਉਣਾ, ਚਾਹੇ ਰਿਐਕਟਰ ਬਣਾਉਣਾ, ਉਹਦੇ ਲਈ ਯੂਰੇਨੀਅਮ ਦੀ ਬਹੁਤ ਅਹਿਮ ਭੂਮਿਕਾ। ਉਹਦੇ ਸਭ ਤੋਂ ਵੱਡੇ ਭੰਡਾਰ ਯੂਕਰੇਨ ਦੇ ਵਿੱਚ ਆ। ਇਹਨਾਂ ਤੇ ਅਮਰੀਕਾ ਦੀ ਅੱਖ ਆ ਤੇ ਉਹ ਇਹਨਾਂ ਨੇ ਹਾਸਲ ਕਰ ਲੈਣੇ ਆ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਦੁਨੀਆ ਤੇ ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਤੇ ਅਮਰੀਕਾ ਨੇ ਅੱਖ ਰੱਖੀ ਹੋਵੇ ਤੇ ਉਹ ਅਮਰੀਕਾ ਨੂੰ ਮਿਲੇ ਨਾ। ਤੇ ਚਲੋ ਬਈ ਹਨਾ, ਕੰਮ ਲੰਮਾ ਹੁੰਦਾ ਜਾਂਦਾ ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਵੀਡੀਓ ਚੰਗੀ ਲੱਗੂਗੀ। ਤੇ ਜੇ ਕੁਛ ਫੈਕਚੁਅਲੀ ਮੈਂ ਕੋਈ ਗਲਤ ਗੱਲ ਕਰ ਗਿਆ ਹੋਵਾਂ ਤੇ ਜਾਂ ਜਿਹੜਾ ਕੁਛ ਮੇਰਾ ਇਹਨੂੰ ਗੱਲ ਨੂੰ ਕਹਿਣ ਦਾ ਤਰੀਕਾ ਤੇ ਜਾਂ ਮੈਂ ਕੋਈ ਗੱਲ ਕੀਤੀ ਹੈ ਤੁਹਾਨੂੰ ਗਲਤ ਲੱਗੀ ਆ ਜਾਂ ਤੁਹਾਨੂੰ ਕਿਸੇ ਗੱਲ ਤੇ ਇਤਰਾਜ਼ ਆ, ਬਾਈ ਸੱਭਿਅਕ ਭਾਸ਼ਾ ਦੇ ਵਿੱਚ ਥੱਲੇ ਕਮੈਂਟਸ ਦੇ ਵਿੱਚ ਮੇਰੇ ਤੇ ਸਵਾਲ ਉਠਾਉਣ ਦਾ ਸਾਰਿਆਂ ਨੂੰ ਅਧਿਕਾਰ ਆ, ਠੀਕ ਹੈ, ਤੁਸੀਂ ਆਪਦਾ ਅਧਿਕਾਰ ਵਰਤ ਸਕਦੇ ਆ। ਤੇ ਕੱਲ੍ਹ ਨੂੰ ਆਪਾਂ ਬਾਈ ਮਿਲਦੇ ਹਾਂ ਕਿਸੇ ਹੋਰ ਨਵੇਂ ਵਿਸ਼ੇ ਨੂੰ ਲੈ ਕੇ। ਸਤਿ ਸ਼੍ਰੀ ਅਕਾਲ।